Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਸਸਰਾਲੀ ਦਰਿਆ ਦੇ ਕੰਢੇ ਦੇ ਉੱਤੇ ਮੌਜੂਦ ਆ, ਜਿੱਥੇ ਹਾਲਾਤ ਜਿਹੜੇ ਨੇ ਅੱਜ ਉਹ ਕਾਫੀ ਜ਼ਿਆਦਾ ਸੁਖਾਵੇ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿਸ ਤਰ੍ਹਾਂ ਦੇ ਨਾਲ ਸਤਲੁਜ ਦਾ ਦਰਿਆ ਦਾ ਜਿਹੜਾ ਪਾਣੀ ਹੈ, ਉਸ ਦਾ ਲੈਵਲ ਹੈ ਜਿਹੜਾ ਕਿ ਉਹ ਗਰਾਊਂਡ ਲੈਵਲ ਨਾਲ ਲਗਾਤਾਰ ਥੱਲੇ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਾਲਾਂਕਿ ਕਈ ਫੁੱਟ ਜ਼ਮੀਨ ਹੈ ਜਿਹੜੀ ਕਿ ਖੇਤਾਂ ਦੀ, ਉਹ ਆਪਣੇ ਅੰਦਰ ਸਮੇਟ ਲਿੱਤੀ ਗਈ ਹੈ। ਧੂਸੀ ਬੰਨ੍ਹ ਸੀਗਾ, ਉਹ ਪੂਰੀ ਤਰ੍ਹਾਂ ਰੁੜ ਚੁੱਕਿਆ ਹੋਇਆ। ਉਸ ਤੋਂ ਬਾਅਦ ਜਿਹੜੇ ਆਰਜੀ ਬੰਨ੍ਹ ਬਣਾਏ ਗਏ ਸੀ, ਉਹ ਵੀ ਦਰਿਆ ਦੇ ਵਿੱਚ ਰੁੜਦੇ ਹੋਏ ਨਜ਼ਰ ਆ ਰਹੇ ਨੇ। ਔਰ ਉਸ ਤੋਂ ਬਾਅਦ ਖੇਤਾਂ ਦੇ ਜੇਕਰ ਗੱਲ ਕਰੀਏ ਤਾਂ ਕਈ ਏਕੜ ਜ਼ਮੀਨ ਹੈ ਜਿਹੜੀ ਦਰਿਆ ਦੇ ਵਿੱਚ ਰੁੜਦੀ ਹੋਈ ਨਜ਼ਰ ਆ ਰਹੀ ਹੈ। ਪਰ ਹਾਲਾਂਕਿ ਜੇਕਰ ਹੁਣ ਦਰਿਆ ਦੇ ਪਾਣੀ ਦੇ ਪੱਧਰ ਦੀ ਗੱਲ ਕਰੀਏ ਤਾਂ ਲਗਾਤਾਰ ਪਾਣੀ ਦਾ ਪੱਧਰ ਹੈ ਜਿਹੜਾ ਕਿ ਉਹ ਖੇਤਾਂ ਦੇ ਪੱਧਰ ਤੋਂ ਲਗਾਤਾਰ ਘਟਦਾ ਹੋਇਆ ਨਜ਼ਰ ਆ ਰਿਹਾ ਹੈ। ਇੱਕ ਦੋ ਦਿਨ ਪਹਿਲਾਂ ਫੁੱਟ ਤੋਂ 1.5 ਫੁੱਟ ਜਿਹੜਾ ਪੱਧਰ ਹੈ ਪਾਣੀ ਦਾ ਘੱਟ ਸੀ, ਪਰ ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਤਕਰੀਬਨ 3 ਤੋਂ 3.5 ਫੁੱਟ ਜਿਹੜਾ ਪਾਣੀ ਦਾ ਪੱਧਰ ਹੈ ਉਹ ਖੇਤਾਂ ਦੇ ਪੱਧਰ ਨਾਲੋਂ ਘੱਟ ਨਜ਼ਰ ਆ ਰਿਹਾ। ਹਾਲਾਂਕਿ ਪਿੰਡ ਵਾਸੀਆਂ ਦੇ ਵੱਲੋਂ ਹਜੇ ਵੀ ਜਿਹੜਾ ਕਿ ਬੰਨ ਦੇ ਵਿੱਚ ਦਰਿਆ ਨੂੰ ਜਿਹੜੇ ਕਿ ਵਿੱਚ ਸਟੱਡ ਜਿਹੜੇ ਕਿ ਬਣਾਏ ਜਾ ਰਹੇ ਨੇ ਤਾਂ ਜੋ ਦਰਿਆ ਦਾ ਜਿਹੜਾ ਕਿ ਮੁੱਖ ਹੈ ਜਿਹੜਾ ਕਿ ਉਹ ਮੋੜਿਆ ਜਾਵੇ। ਬੀਤੇ ਦਿਨੀ ਡੀਸੀ ਲੁਧਿਆਣਾ ਹਿਮਾਂਸ਼ੂ ਜੈਨ ਉਹਨਾਂ ਨੇ ਵੀ ਦੱਸਿਆ ਸੀਗਾ ਕਿ ਇੱਥੇ ਇੱਕ ਬੰਨ ਹੈ ਜਿਹੜਾ ਕਿ ਉਹ ਬਣਾਇਆ ਜਾਵੇਗਾ ਤਾਂ ਜੋ ਦਰਿਆ ਦਾ ਮੁੱਖ ਹੈ ਜਿਹੜਾ ਕਿ ਉਹ ਪਰਲੇ ਪਾਸੇ ਨੂੰ ਮੋੜਿਆ ਜਾ ਸਕੇ, ਤਾਂ ਉਹ ਜਿਹੜਾ ਜ਼ਮੀਨ ਨੂੰ ਖੁਰ ਪਿਆ ਉਸ ਨੂੰ ਬਚਾਇਆ ਜਾ ਸਕੇ। ਹਾਲਾਂਕਿ ਅੱਜ ਜਿਹੜਾ ਕਿ ਦਰਿਆ ਉਹ ਸ਼ਾਂਤ ਨਜ਼ਰ ਆ ਰਿਹਾ ਹੈ, ਫਲੋ ਹੈ ਜਿਹੜਾ ਕਿ ਕਾਫੀ ਜ਼ਿਆਦਾ ਘੱਟ ਨਜ਼ਰ ਆ ਰਿਹਾ, ਕਿਉਂਕਿ ਜੇਕਰ ਪਿਛਲੇ 3-4 ਦਿਨਾਂ ਦੀ ਗੱਲ ਕਰੀਏ ਤਾਂ ਪਾਣੀ ਬਹੁਤ ਸਪੀਡ ਦੇ ਨਾਲ ਇੱਥੋਂ ਲੰਘਦਾ ਹੋਇਆ ਨਜ਼ਰ ਆ ਰਿਹਾ ਸੀ। ਔਰ ਜੇਕਰ ਉਸ ਕੰਢੇ ਦੋ ਪਰਲੇ ਕੰਢੇ ਦੀ ਤਸਵੀਰ ਤੁਹਾਡੇ ਨਾਲ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਪਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਪਾਣੀ ਹੈ ਜਿਹੜਾ ਕਿ ਉੱਥੋਂ ਦੀ ਵੀ ਜੇਕਰ ਇੱਥੋਂ ਦੀ ਅੰਦਾਜ਼ਾ ਲਗਾਇਆ ਜਾਵੇ ਤਾਂ 100-150 ਫੁੱਟ ਪਾਣੀ ਪਰਲੇ ਕੰਢੇ ਤੋਂ ਵੀ ਜਿਹੜਾ ਕਿ ਉਹ ਹੇਠਾਂ ਆਉਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜਿਹੜੀ ਜ਼ਮੀਨ ਤੁਸੀਂ ਦੇਖ ਰਹੇ ਹੋ ਗਿੱਲੀ ਹੈ, ਉਹ ਸਾਰੀ ਪਹਿਲਾਂ ਦਰਿਆ ਦੀ ਚਪੇਟ ਦੇ ਵਿੱਚ ਸੀ, ਜਿਹੜੀ ਉੱਤੇ ਸੁੱਕੀ ਜ਼ਮੀਨ ਨਜ਼ਰ ਆ ਰਹੀ ਹੈ ਉਹ ਜ਼ਰੂਰ ਦਰਿਆ ਤੋਂ ਬਚੀ ਹੋਈ ਸੀ। ਤਾਂ ਅੱਜ ਜਿਹੜੇ ਕਿ ਹਾਲਾਤ ਨੇ ਇੱਥੇ ਉਹ ਸੁਖਾਵੇਂ ਆ ਦੇਖਣ ਨੂੰ ਮਿਲ ਰਹੇ ਹੈ। ਹਾਲਾਂਕਿ ਮੌਸਮ ਹੈ ਜਿਹੜਾ ਕਿ ਉਹ ਫਿਰ ਇੱਕ ਵਾਰ ਤੋਂ ਖਰਾਬ ਜ਼ਰੂਰ ਹੁੰਦਾ ਹੋਇਆ ਨਜ਼ਰ ਆ ਰਿਹਾ, ਕਾਲੇ ਬੱਦਲ ਬਣੇ ਹੋਏ ਆ। ਜੇਕਰ ਮੌਸਮ ਵਿਭਾਗ ਦੀ ਮੰਨੀਏ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਆਉਣ ਵਾਲੇ ਹੁਣ ਕੁਝ ਦਿਨਾਂ ਬਰਸਾਤ ਨਹੀਂ ਪਵੇਗੀ, ਪਰ ਦਰਿਆ ਦੇ ਕੰਢੇ ਦੇ ਉੱਤੇ ਜਿਸ ਤਰ੍ਹਾਂ ਦੇ ਨਾਲ ਮੌਸਮ ਹੈ ਤੁਸੀਂ ਦੇਖ ਸਕਦੇ ਹੋ ਕਾਲੇ ਬੱਦਲ ਉੱਤੇ ਬਣੇ ਹੋਏ ਹੈ, ਤਾਂ ਹਲਕੀ ਬੂੰਦਾਬਾਂਦੀ ਇੱਕ ਵਾਰ ਫਿਰ ਤੋਂ ਸ਼ੁਰੂ ਹੋ ਚੁੱਕੀ ਹੈ। ਤਾਂ ਜੇਕਰ ਪਹਾੜੀ ਇਲਾਕੇ ਦੀ ਗੱਲ ਕਰੀਏ ਤਾਂ ਪਹਾੜੀ ਇਲਾਕੇ ਦੇ ਵਿੱਚ ਲਗਾਤਾਰ ਬਰਸਾਤ ਹੈ ਉਹ ਬੰਦ ਨਜ਼ਰ ਆ ਰਹੀ ਹੈ, ਜਿਸ ਕਰਕੇ ਮੈਦਾਨੀ ਇਲਾਕਿਆਂ ਦੇ ਵਿੱਚ ਰਾਹਤ ਵਾਲੀ ਖਬਰ ਹੈ ਜਿਹੜੀ ਕਿ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਸੁਖਾਵੇਂ ਨਜ਼ਰ ਆ ਰਹੇ ਨੇ ਔਰ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਸਸਰਾਲੀ ਦਾ ਜਿਹੜਾ ਧੂਸੀ ਬੰਨ੍ਹ ਸੀਗਾ ਉਹ ਭਾਵੇਂ ਬੇਸ਼ੱਕ ਦਰਿਆ ਦੇ ਵਿੱਚ ਰੁੜ ਗਿਆ ਹੈ, ਆਰਜੀ ਤੌਰ ਤੇ ਜੋ ਬੰਨ੍ਹ ਬਣਾਏ ਗਏ ਸੀ ਉਹ ਵੀ ਰੁੜ ਗਏ ਨੇ, ਪਰ ਹੁਣ ਗਰਾਊਂਡ ਲੈਵਲ ਤੋਂ ਜਿਹੜਾ ਦਰਿਆ ਦਾ ਲੈਵਲ ਹੈ ਉਹ ਕਾਫੀ ਜ਼ਿਆਦਾ ਡਾਊਨ ਹੁੰਦਾ ਹੋਇਆ ਨਜ਼ਰ ਆ ਰਿਹਾ। ਲਗਾਤਾਰ ਪਾਣੀ ਦਾ ਪੱਧਰ ਹੈ ਉਹ ਘਟਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਜ਼ਮੀਨ ਨੂੰ ਵੀ ਜਿਹੜਾ ਖੋਰ ਪਿਆ ਹੋਇਆ ਸੀਗਾ ਉਹ ਵੀ ਹੁਣ ਥੋੜ੍ਹਾ ਘਟ ਗਿਆ, ਕਿਉਂਕਿ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਕਿ ਘੁੰਮ ਕੇ ਉਹ ਵਾਪਸ ਨੂੰ ਜਾ ਰਿਹਾ। ਇਸ ਕਰਕੇ ਹੁਣ ਜ਼ਮੀਨ ਨੂੰ ਤੁਸੀਂ ਦੇਖ ਸਕਦੇ ਹੋ ਖੋਰ ਪੈਂਦਾ ਹੋਇਆ ਵੀ ਘਟ ਗਿਆ ਤੇ ਇਸ ਕਰਕੇ ਰਾਹਤ ਵਾਲੀ ਗੱਲ ਹੈ ਉਹ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜੇਕਰ ਸਸਰਾਲੀ ਪਿੰਡ ਦੀ ਗੱਲ ਕਰੀਏ ਜਾਂ ਫਿਰ ਆਲੇ ਦੁਆਲੇ ਦੇ ਜਿਹੜੇ 14 ਤੋਂ 15 ਪਿੰਡ ਨੇ, ਉਹਨਾਂ ਦੇ ਚਿੰਤਾਵਾਂ ਵਧੀਆਂ ਹੋਈਆਂ ਸੀ ਔਰ ਲੁਧਿਆਣੇ ਦੀਆਂ ਚਿੰਤਾਵਾਂ ਵਧੀਆਂ ਹੋਈਆਂ ਸੀ। ਜੇਕਰ ਇੱਥੋਂ ਦੀ ਬੰਨ ਟੁੱਟ ਕੇ ਪਾਣੀ ਬਾਹਰ ਆਂਦਾ, ਬੰਨ ਤਾਂ ਬੇਸ਼ੱਕ ਟੁੱਟ ਗਏ ਹੋਏ ਸੀਗੇ, ਪਹਿਲੇ ਹੀ ਰੁੜ ਚੁੱਕੇ ਹੋਏ ਸੀ ਦਰਿਆ ਦੇ ਵਿੱਚ, ਪਰ ਦਰਿਆ ਦਾ ਲੈਵਲ ਹੈ ਜਿਹੜਾ ਕਿ ਉਹ ਡਾਊਨ ਹੋਣ ਕਰਕੇ ਬਚਾਅ ਸੀਗਾ, ਇੱਥੇ ਰਾਹਤ ਸੀਗਾ, ਉਹ ਮਿਲਦਾ ਹੋਇਆ ਨਜ਼ਰ ਆ ਰਿਹਾ ਸੀਗਾ। ਤਾਂ ਪੂਰੇ ਲੁਧਿਆਣੇ ਸ਼ਹਿਰ ਦੀ ਚਿੰਤਾ ਜਿਹੜੀ ਉਹ ਵਧੀ ਹੋਈ ਸੀ, ਤਾਂ ਸਾਰੇ ਦੇ ਨਿਗਾਹਾਂ ਜਿਹੜੀ ਕਿ ਸਸਰਾਲੀ ਤੇ ਟਿਕੀਆਂ ਹੋਈਆਂ ਸੀ ਕਿ ਸਸਰਾਲੀ ਕਿਸ ਤਰ੍ਹਾਂ ਦੇ ਹਾਲਾਤ ਨੇ, ਪਰ ਹੁਣ ਹਾਲਾਤ ਜਿਹੜੇ ਨੇ ਉਹ ਸੁਖਾਵੇਂ ਨੇ। ਔਰ ਜੇਕਰ ਪਰਲੇ ਪਾਸੇ ਦੀ ਵੀ ਤਸਵੀਰ ਤੁਹਾਡੇ ਨਾਲ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਉੱਧਰ ਜਿਹੜਾ ਕਿਹਾ ਜਾ ਰਿਹਾ ਕਿ ਨਿਵਾਨ ਦਾ ਏਰੀਆ ਹੈ। ਨਿਵਾਨ ਦਾ ਮਤਲਬ ਇਹ ਹੁੰਦਾ ਕਿ ਜਿਹੜਾ ਨੀਵਾਂ ਏਰੀਆ ਹੁੰਦਾ ਹੈ। ਉੱਧਰਲੇ ਪਾਸੇ ਕਿਹਾ ਜਾ ਰਿਹਾ ਕਿ ਹਜੇ ਵੀ ਜਿਹੜੇ ਸਥਿਤੀ ਹੈ ਜ਼ਰੂਰ ਤਣਾਅਪੂਰਨ ਬਣੀ ਹੋਈ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪਰਲੀ ਸਾਈਡ ਤੇ ਤੁਸੀਂ ਦੇਖ ਸਕਦੇ ਹੋ, ਇੱਧਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਇੱਧਰ ਉਰੇ ਵੀ ਤੁਸੀਂ ਦੇਖ ਸਕਦੇ ਹੋ 3 ਤੋਂ 3.5 ਫੁੱਟ ਦਾ ਜਿਹੜਾ ਕਿ ਲੈਵਲ ਹੈ ਦਰਿਆ ਦਾ, ਉਹ ਖੇਤਾਂ ਦੇ ਲੈਵਲ ਤੋਂ ਥੱਲੇ ਨਜ਼ਰ ਆ ਰਿਹਾ। ਪਰ ਜੇਕਰ ਉਹੀ ਸਾਹਮਣੇ ਦੀ ਗੱਲ ਕਰੀਏ ਤਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਮਹਿਜ ਫੁੱਟ ਕੁ ਜਿਹੜਾ ਕਿ ਗਰਾਊਂਡ ਲੈਵਲ ਹੈ ਦਰਿਆ ਦਾ, ਉਹ ਫੁੱਟ ਕੁ ਥੱਲੇ ਨਜ਼ਰ ਆ ਰਿਹਾ। ਉਧਰ ਕਿਹਾ ਜਾ ਰਿਹਾ ਕਿ ਨਿਵਾਨ ਦਾ ਏਰੀਆ, ਹੁਣ ਜੇਕਰ ਦਰਿਆ ਨੇ ਮਾਰ ਮਾਰੀ ਤਾਂ ਪਰਲੇ ਪਾਸੇ ਜ਼ਰੂਰ ਹੈ ਜਿਹੜੀ ਕਿ ਉਹ ਦਰਿਆ ਦੇ ਵਿੱਚ ਮਾਰ ਵੱਜਦੀ ਹੋਈ ਨਜ਼ਰ ਆਵੇਗੀ। ਤਾਂ ਹਾਲਾਤ ਜਿਹੜੇ ਨੇ ਉਹ ਲਗਾਤਾਰ ਸੁਖਾਵੇਂ ਹੁੰਦੇ ਹੋਏ ਨਜ਼ਰ ਆ ਰਹੇ ਨੇ, ਹਾਲਾਂਕਿ ਕਈ ਏਕੜ ਜ਼ਮੀਨ ਹੈ ਉਹ ਜ਼ਰੂਰ ਦਰਿਆ ਦੇ ਵਿੱਚ ਰੁੜ ਚੁੱਕੀ ਹੋਈ ਹੈ। ਬਾਈ ਜੀ, ਤੁਸੀਂ ਇਸੇ ਪਿੰਡ ਦੇ ਹੀ ਹੋ? ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ? ਹੁਣ ਹਾਲਾਤ ਕੀ ਨੇ ਬਾਈ ਇੱਥੇ ਦੇ? ਜਿਵੇਂ ਅਸੀਂ ਦੇਖ ਰਹੇ ਹਾਂ ਕਾਫੀ ਸੁਖਾਵੇਂ ਹਾਲਾਤ ਇੱਥੇ ਦੇਖਣ ਨੂੰ ਮਿਲ ਰਹੇ ਆ।
ਹਾਲਾਤ ਇੱਦਾਂ ਹੀ ਤੁਹਾਡੇ ਸਾਹਮਣੇ ਆ ਜੋ ਵੀ ਆ, ਪਾਣੀ ਦਾ ਬਹੁਤ ਜ਼ੋਰ ਆ। ਪਾਣੀ ਵੈਸੇ ਘਟਿਆ ਤਾਂ ਹੈਗਾ, ਸਾਰੀ ਜ਼ਮੀਨ ਖੋਰੀ ਜਾ ਰਹੀ ਆ। ਹਾਂਜੀ।
ਜ਼ਮੀਨ ਖੋਰ ਰਹੀ ਹੈ, ਪਰ ਪਰਲੀ ਸਾਈਡ ਤੋਂ ਦੇਖ ਰਹੇ ਸੀ ਖੋਰ ਪੈਣਾ ਬੰਦ ਹੋ ਗਿਆ, ਇੱਧਰ ਹਜੇ ਵੀ ਖੋਰ ਪਿਆ ਹੋਇਆ।
ਹਾਂਜੀ, ਆਹ ਦੇਖੋ ਜੀ, ਪਾਣੀ ਬੈਕ ਘੁੰਮ ਕੇ ਫੇਰ ਆਈ ਜਾ ਰਿਹਾ, ਨਾਲ ਨਾਲ ਹੀ ਲੋਕਾਂ ਦੀ ਜਿੰਨੀਆਂ ਵੀ ਜ਼ਮੀਨਾਂ ਸਭ ਖਤਮ ਹੋਈ ਜਾ ਰਹੀਆਂ ਨੇ। ਹਾਂਜੀ।
ਪਰ ਹੁਣ ਰਾਹਤ ਵਾਲੀ ਤਾਂ ਹੈ ਗੱਲ ਵੀ ਪਾਣੀ ਦਾ ਡਾਊਨ ਜਿਹੜਾ ਕਾਫੀ ਹੈ, ਘਟ ਗਿਆ।
ਰਾਹਤ ਇੱਦਾਂ ਜੀ, ਪਾਣੀ ਦਾ ਕੁਛ ਨਹੀਂ ਕਹਿ ਸਕਦੇ ਇਹਦਾ ਜੀ। ਪਾਣੀ ਬਾਰੇ ਕੁਛ ਨਹੀਂ ਕਹਿ ਸਕਦੇ ਵੀ ਕੀ ਹੋਣਾ ਕੀ ਨਹੀਂ ਹੋਣਾ। ਬਾਕੀ ਜੋ ਵੀ ਹੈ ਤੁਹਾਡੇ ਸਾਹਮਣੇ, ਮੀਡੀਆ ਵੀ ਬਹੁਤ ਆਈ ਆ, ਇੰਟਰਵਿਊ ਲੈ ਕੇ ਗਏ ਹੋਏ ਆ। ਹਾਂਜੀ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਰਾਹਤ ਵਾਲੀ ਗੱਲ ਤਾਂ ਹੈ, ਪਰ ਕਿਤੇ ਨਾ ਕਿਤੇ ਹਲੇ ਵੀ ਜਿਹੜੀ ਲੋਕਾਂ ਦੇ ਵਿੱਚ ਚਿੰਤਾਵਾਂ ਨੇ ਉਹ ਜ਼ਰੂਰ ਬਣੀਆਂ ਹੋਈਆਂ ਕਿ ਕਿਸੇ ਵੇਲੇ ਵੀ ਹਾਲਾਤ ਜਿਹੜੇ ਨੇ ਉਹ ਫਿਰ ਦੁਬਾਰਾ ਤੋਂ ਉਹੋ ਜਿਹੇ ਬਣ ਸਕਦੇ ਨੇ। ਤਾਂ ਜਿੱਦਾਂ ਹੀ ਭਾਖੜਾ ਦਾ ਲੈਵਲ ਘਟਿਆ ਹੋਇਆ, ਤਾਂ ਹੁਣ ਜੇਕਰ ਭਾਖੜਾ ਦਾ ਲੈਵਲ ਹੈ ਜਿਹੜਾ ਬਿਲਕੁਲ ਇਸ ਵੇਲੇ ਡਾਊਨ ਨਜ਼ਰ ਆ ਰਿਹਾ, ਜਿਹਦੇ ਕਰਕੇ ਹੁਣ ਪਾਣੀ ਹੈ ਜਿਹੜਾ ਕਿ ਉਹ ਵੀ ਪਿੱਛੋਂ ਬਹੁਤ ਘੱਟ ਹੈ ਜਿਹੜਾ ਕਿ ਛੱਡਿਆ ਜਾ ਰਿਹਾ। ਤਾਂ ਸਸਰਾਲੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਇਸ ਵੇਲੇ ਕੀ ਸਸਰਾਲੀ ਦੇ ਹਾਲਾਤ ਨੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਸਸਰਾਲੀ। Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਸਸਰਾਲੀ ਦਰਿਆ ਦੇ ਕੰਢੇ ਦੇ ਉੱਤੇ ਮੌਜੂਦ ਆ, ਜਿੱਥੇ ਹਾਲਾਤ ਜਿਹੜੇ ਨੇ ਅੱਜ ਉਹ ਕਾਫੀ ਜ਼ਿਆਦਾ ਸੁਖਾਵੇ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿਸ ਤਰ੍ਹਾਂ ਦੇ ਨਾਲ ਸਤਲੁਜ ਦਾ ਦਰਿਆ ਦਾ ਜਿਹੜਾ ਪਾਣੀ ਹੈ ਉਸ ਦਾ ਲੈਵਲ ਹੈ ਜਿਹੜਾ ਕਿ ਉਹ ਗਰਾਊਂਡ ਲੈਵਲ ਨਾਲ ਲਗਾਤਾਰ ਥੱਲੇ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਾਲਾਂਕਿ ਕਈ ਫੁੱਟ ਜ਼ਮੀਨ ਹੈ ਜਿਹੜੀ ਕਿ ਖੇਤਾਂ ਦੀ, ਉਹ ਆਪਣੇ ਅੰਦਰ ਸਮੇਟ ਲਿੱਤੀ ਗਈ ਹੈ। ਧੂਸੀ ਬੰਨ੍ਹ ਸੀਗਾ, ਉਹ ਪੂਰੀ ਤਰ੍ਹਾਂ ਰੁੜ ਚੁੱਕਿਆ ਹੋਇਆ। ਉਸ ਤੋਂ ਬਾਅਦ ਜਿਹੜੇ ਆਰਜੀ ਬੰਨ੍ਹ ਬਣਾਏ ਗਏ ਸੀ, ਉਹ ਵੀ ਦਰਿਆ ਦੇ ਵਿੱਚ ਰੁੜਦੇ ਹੋਏ ਨਜ਼ਰ ਆ ਰਹੇ ਨੇ। ਔਰ ਉਸ ਤੋਂ ਬਾਅਦ ਖੇਤਾਂ ਦੇ ਜੇਕਰ ਗੱਲ ਕਰੀਏ ਤਾਂ ਕਈ ਏਕੜ ਜ਼ਮੀਨ ਹੈ ਜਿਹੜੀ ਦਰਿਆ ਦੇ ਵਿੱਚ ਰੁੜਦੀ ਹੋਈ ਨਜ਼ਰ ਆ ਰਹੀ ਹੈ। ਪਰ ਹਾਲਾਂਕਿ ਜੇਕਰ ਹੁਣ ਦਰਿਆ ਦੇ ਪਾਣੀ ਦੇ ਪੱਧਰ ਦੀ ਗੱਲ ਕਰੀਏ ਤਾਂ ਲਗਾਤਾਰ ਪਾਣੀ ਦਾ ਪੱਧਰ ਹੈ ਜਿਹੜਾ ਕਿ ਉਹ ਖੇਤਾਂ ਦੇ ਪੱਧਰ ਤੋਂ ਲਗਾਤਾਰ ਘਟਦਾ ਹੋਇਆ ਨਜ਼ਰ ਆ ਰਿਹਾ ਹੈ। ਇੱਕ ਦੋ ਦਿਨ ਪਹਿਲਾਂ ਫੁੱਟ ਤੋਂ 1.5 ਫੁੱਟ ਜਿਹੜਾ ਪੱਧਰ ਹੈ ਪਾਣੀ ਦਾ ਘੱਟ ਸੀ, ਪਰ ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਤਕਰੀਬਨ 3 ਤੋਂ 3.5 ਫੁੱਟ ਜਿਹੜਾ ਪਾਣੀ ਦਾ ਪੱਧਰ ਹੈ ਉਹ ਖੇਤਾਂ ਦੇ ਪੱਧਰ ਨਾਲੋਂ ਘੱਟ ਨਜ਼ਰ ਆ ਰਿਹਾ। ਹਾਲਾਂਕਿ ਪਿੰਡ ਵਾਸੀਆਂ ਦੇ ਵੱਲੋਂ ਹਜੇ ਵੀ ਜਿਹੜਾ ਕਿ ਬੰਨ ਦੇ ਵਿੱਚ ਦਰਿਆ ਨੂੰ ਜਿਹੜੇ ਕਿ ਵਿੱਚ ਸਟੱਡ ਜਿਹੜੇ ਕਿ ਬਣਾਏ ਜਾ ਰਹੇ ਨੇ ਤਾਂ ਜੋ ਦਰਿਆ ਦਾ ਜਿਹੜਾ ਕਿ ਮੁੱਖ ਹੈ ਜਿਹੜਾ ਕਿ ਉਹ ਮੋੜਿਆ ਜਾਵੇ। ਬੀਤੇ ਦਿਨੀ ਡੀਸੀ ਲੁਧਿਆਣਾ ਹਿਮਾਂਸ਼ੂ ਜੈਨ ਉਹਨਾਂ ਨੇ ਵੀ ਦੱਸਿਆ ਸੀਗਾ ਕਿ ਇੱਥੇ ਇੱਕ ਬੰਨ ਹੈ ਜਿਹੜਾ ਕਿ ਉਹ ਬਣਾਇਆ ਜਾਵੇਗਾ ਤਾਂ ਜੋ ਦਰਿਆ ਦਾ ਮੁੱਖ ਹੈ ਜਿਹੜਾ ਕਿ ਉਹ ਪਰਲੇ ਪਾਸੇ ਨੂੰ ਮੋੜਿਆ ਜਾ ਸਕੇ, ਤਾਂ ਉਹ ਜਿਹੜਾ ਜ਼ਮੀਨ ਨੂੰ ਖੁਰ ਪਿਆ ਉਸ ਨੂੰ ਬਚਾਇਆ ਜਾ ਸਕੇ। ਹਾਲਾਂਕਿ ਅੱਜ ਜਿਹੜਾ ਕਿ ਦਰਿਆ ਉਹ ਸ਼ਾਂਤ ਨਜ਼ਰ ਆ ਰਿਹਾ ਹੈ, ਫਲੋ ਹੈ ਜਿਹੜਾ ਕਿ ਕਾਫੀ ਜ਼ਿਆਦਾ ਘੱਟ ਨਜ਼ਰ ਆ ਰਿਹਾ, ਕਿਉਂਕਿ ਜੇਕਰ ਪਿਛਲੇ 3-4 ਦਿਨਾਂ ਦੀ ਗੱਲ ਕਰੀਏ ਤਾਂ ਪਾਣੀ ਬਹੁਤ ਸਪੀਡ ਦੇ ਨਾਲ ਇੱਥੋਂ ਲੰਘਦਾ ਹੋਇਆ ਨਜ਼ਰ ਆ ਰਿਹਾ ਸੀ। ਔਰ ਜੇਕਰ ਉਸ ਕੰਢੇ ਪਰਲੇ ਕੰਢੇ ਦੀ ਤਸਵੀਰ ਤੁਹਾਡੇ ਨਾਲ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਪਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਪਾਣੀ ਹੈ ਜਿਹੜਾ ਕਿ ਉੱਥੋਂ ਦੀ ਵੀ ਜੇਕਰ ਇੱਥੋਂ ਦੀ ਅੰਦਾਜ਼ਾ ਲਗਾਇਆ ਜਾਵੇ ਤਾਂ 100-150 ਫੁੱਟ ਪਾਣੀ ਪਰਲੇ ਕੰਢੇ ਤੋਂ ਵੀ ਜਿਹੜਾ ਕਿ ਉਹ ਹੇਠਾਂ ਆਉਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜਿਹੜੀ ਜ਼ਮੀਨ ਤੁਸੀਂ ਦੇਖ ਰਹੇ ਹੋ ਗਿੱਲੀ ਹੈ, ਉਹ ਸਾਰੀ ਪਹਿਲਾਂ ਦਰਿਆ ਦੀ ਚਪੇਟ ਦੇ ਵਿੱਚ ਸੀ, ਜਿਹੜੀ ਉੱਤੇ ਸੁੱਕੀ ਜ਼ਮੀਨ ਨਜ਼ਰ ਆ ਰਹੀ ਹੈ ਉਹ ਜ਼ਰੂਰ ਦਰਿਆ ਤੋਂ ਬਚੀ ਹੋਈ ਸੀ। ਤਾਂ ਅੱਜ ਜਿਹੜੇ ਕਿ ਹਾਲਾਤ ਨੇ ਇੱਥੇ ਉਹ ਸੁਖਾਵੇਂ ਆ ਦੇਖਣ ਨੂੰ ਮਿਲ ਰਹੇ ਹੈ। ਹਾਲਾਂਕਿ ਮੌਸਮ ਹੈ ਜਿਹੜਾ ਕਿ ਉਹ ਫਿਰ ਇੱਕ ਵਾਰ ਤੋਂ ਖਰਾਬ ਜ਼ਰੂਰ ਹੁੰਦਾ ਹੋਇਆ ਨਜ਼ਰ ਆ ਰਿਹਾ, ਕਾਲੇ ਬੱਦਲ ਬਣੇ ਹੋਏ ਆ। ਜੇਕਰ ਮੌਸਮ ਵਿਭਾਗ ਦੀ ਮੰਨੀਏ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਆਉਣ ਵਾਲੇ ਹੁਣ ਕੁਝ ਦਿਨਾਂ ਬਰਸਾਤ ਨਹੀਂ ਪਵੇਗੀ, ਪਰ ਦਰਿਆ ਦੇ ਕੰਢੇ ਦੇ ਉੱਤੇ ਜਿਸ ਤਰ੍ਹਾਂ ਦੇ ਨਾਲ ਮੌਸਮ ਹੈ ਤੁਸੀਂ ਦੇਖ ਸਕਦੇ ਹੋ ਕਾਲੇ ਬੱਦਲ ਉੱਤੇ ਬਣੇ ਹੋਏ ਹੈ, ਤਾਂ ਹਲਕੀ ਬੂੰਦਾਬਾਂਦੀ ਇੱਕ ਵਾਰ ਫਿਰ ਤੋਂ ਸ਼ੁਰੂ ਹੋ ਚੁੱਕੀ ਹੈ। ਤਾਂ ਜੇਕਰ ਪਹਾੜੀ ਇਲਾਕੇ ਦੀ ਗੱਲ ਕਰੀਏ ਤਾਂ ਪਹਾੜੀ ਇਲਾਕੇ ਦੇ ਵਿੱਚ ਲਗਾਤਾਰ ਬਰਸਾਤ ਹੈ ਉਹ ਬੰਦ ਨਜ਼ਰ ਆ ਰਹੀ ਹੈ, ਜਿਸ ਕਰਕੇ ਮੈਦਾਨੀ ਇਲਾਕਿਆਂ ਦੇ ਵਿੱਚ ਰਾਹਤ ਵਾਲੀ ਖਬਰ ਹੈ ਜਿਹੜੀ ਕਿ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਸੁਖਾਵੇਂ ਨਜ਼ਰ ਆ ਰਹੇ ਨੇ ਔਰ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਸਸਰਾਲੀ ਦਾ ਜਿਹੜਾ ਧੂਸੀ ਬੰਨ ਸੀਗਾ ਉਹ ਭਾਵੇਂ ਬੇਸ਼ੱਕ ਦਰਿਆ ਦੇ ਵਿੱਚ ਰੁੜ ਗਿਆ ਹੈ, ਆਰਜੀ ਤੌਰ ਤੇ ਜੋ ਬੰਨ ਬਣਾਏ ਗਏ ਸੀ ਉਹ ਵੀ ਰੁੜ ਗਏ ਨੇ, ਪਰ ਹੁਣ ਗਰਾਊਂਡ ਲੈਵਲ ਤੋਂ ਜਿਹੜਾ ਦਰਿਆ ਦਾ ਲੈਵਲ ਹੈ ਉਹ ਕਾਫੀ ਜ਼ਿਆਦਾ ਡਾਊਨ ਹੁੰਦਾ ਹੋਇਆ ਨਜ਼ਰ ਆ ਰਿਹਾ। ਲਗਾਤਾਰ ਪਾਣੀ ਦਾ ਪੱਧਰ ਹੈ ਉਹ ਘਟਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਜ਼ਮੀਨ ਨੂੰ ਵੀ ਜਿਹੜਾ ਖੋਰ ਪਿਆ ਹੋਇਆ ਸੀਗਾ ਉਹ ਵੀ ਹੁਣ ਥੋੜ੍ਹਾ ਘਟ ਗਿਆ, ਕਿਉਂਕਿ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਕਿ ਘੁੰਮ ਕੇ ਉਹ ਵਾਪਸ ਨੂੰ ਜਾ ਰਿਹਾ। ਇਸ ਕਰਕੇ ਹੁਣ ਜ਼ਮੀਨ ਨੂੰ ਤੁਸੀਂ ਦੇਖ ਸਕਦੇ ਹੋ ਖੋਰ ਪੈਂਦਾ ਹੋਇਆ ਵੀ ਘਟ ਗਿਆ। ਤੇ ਇਸ ਕਰਕੇ ਰਾਹਤ ਵਾਲੀ ਗੱਲ ਹੈ ਉਹ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜੇਕਰ ਸਸਰਾਲੀ ਪਿੰਡ ਦੀ ਗੱਲ ਕਰੀਏ ਜਾਂ ਫਿਰ ਆਲੇ ਦੁਆਲੇ ਦੇ ਜਿਹੜੇ 14 ਤੋਂ 15 ਪਿੰਡ ਨੇ ਉਹਨਾਂ ਦੇ ਚਿੰਤਾਵਾਂ ਵਧੀਆਂ ਹੋਈਆਂ ਸੀ ਔਰ ਲੁਧਿਆਣੇ ਦੀਆਂ ਚਿੰਤਾਵਾਂ ਵਧੀਆਂ ਹੋਈਆਂ ਸੀ। ਜੇਕਰ ਇੱਥੋਂ ਦੀ ਬੰਨ ਟੁੱਟ ਕੇ ਪਾਣੀ ਬਾਹਰ ਆਉਂਦਾ, ਬੰਨ ਤਾਂ ਬੇਸ਼ੱਕ ਟੁੱਟ ਗਏ ਹੋਏ ਸੀਗੇ, ਪਹਿਲੇ ਹੀ ਰੁੜ ਚੁੱਕੇ ਹੋਏ ਸੀ ਦਰਿਆ ਦੇ ਵਿੱਚ, ਪਰ ਦਰਿਆ ਦਾ ਲੈਵਲ ਹੈ ਜਿਹੜਾ ਕਿ ਉਹ ਡਾਊਨ ਹੋਣ ਕਰਕੇ ਬਚਾਅ ਸੀਗਾ, ਇੱਥੇ ਰਾਹਤ ਸੀਗਾ, ਉਹ ਮਿਲਦਾ ਹੋਇਆ ਨਜ਼ਰ ਆ ਰਿਹਾ ਸੀਗਾ। ਤਾਂ ਪੂਰੇ ਲੁਧਿਆਣੇ ਸ਼ਹਿਰ ਦੀ ਚਿੰਤਾ ਜਿਹੜੀ ਉਹ ਵਧੀ ਹੋਈ ਸੀ, ਤਾਂ ਸਾਰੇ ਦੇ ਨਿਗਾਹਾਂ ਜਿਹੜੀ ਕਿ ਸਸਰਾਲੀ ਤੇ ਟਿਕੀਆਂ ਹੋਈਆਂ ਸੀ ਕਿ ਸਸਰਾਲੀ ਕਿਸ ਤਰ੍ਹਾਂ ਦੇ ਹਾਲਾਤ ਨੇ, ਪਰ ਹੁਣ ਹਾਲਾਤ ਜਿਹੜੇ ਨੇ ਉਹ ਸੁਖਾਵੇਂ ਨੇ। ਔਰ ਜੇਕਰ ਪਰਲੇ ਪਾਸੇ ਦੀ ਵੀ ਤਸਵੀਰ ਤੁਹਾਡੇ ਨਾਲ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਉੱਧਰ ਜਿਹੜਾ ਕਿਹਾ ਜਾ ਰਿਹਾ ਕਿ ਨਿਵਾਨ ਦਾ ਏਰੀਆ ਹੈ। ਨਿਵਾਨ ਦਾ ਮਤਲਬ ਇਹ ਹੁੰਦਾ ਕਿ ਜਿਹੜਾ ਨੀਵਾਂ ਏਰੀਆ ਹੁੰਦਾ ਹੈ। ਉੱਧਰਲੇ ਪਾਸੇ ਕਿਹਾ ਜਾ ਰਿਹਾ ਕਿ ਹਜੇ ਵੀ ਜਿਹੜੇ ਸਥਿਤੀ ਹੈ ਜ਼ਰੂਰ ਤਣਾਅਪੂਰਨ ਬਣੀ ਹੋਈ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪਰਲੀ ਸਾਈਡ ਤੇ ਤੁਸੀਂ ਦੇਖ ਸਕਦੇ ਹੋ, ਇੱਧਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਇੱਧਰ ਉਰੇ ਵੀ ਤੁਸੀਂ ਦੇਖ ਸਕਦੇ ਹੋ 3 ਤੋਂ 3.5 ਫੁੱਟ ਦਾ ਜਿਹੜਾ ਕਿ ਲੈਵਲ ਹੈ ਦਰਿਆ ਦਾ, ਉਹ ਖੇਤਾਂ ਦੇ ਲੈਵਲ ਤੋਂ ਥੱਲੇ ਨਜ਼ਰ ਆ ਰਿਹਾ। ਪਰ ਜੇਕਰ ਉਹੀ ਸਾਹਮਣੇ ਦੀ ਗੱਲ ਕਰੀਏ ਤਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਮਹਿਜ ਫੁੱਟ ਕੁ ਜਿਹੜਾ ਕਿ ਗਰਾਊਂਡ ਲੈਵਲ ਹੈ ਦਰਿਆ ਦਾ, ਉਹ ਫੁੱਟ ਕੁ ਥੱਲੇ ਨਜ਼ਰ ਆ ਰਿਹਾ। ਉਧਰ ਕਿਹਾ ਜਾ ਰਿਹਾ ਕਿ ਨਿਵਾਨ ਦਾ ਏਰੀਆ, ਹੁਣ ਜੇਕਰ ਦਰਿਆ ਨੇ ਮਾਰ ਮਾਰੀ ਤਾਂ ਪਰਲੇ ਪਾਸੇ ਜ਼ਰੂਰ ਹੈ ਜਿਹੜੀ ਕਿ ਉਹ ਦਰਿਆ ਦੇ ਵਿੱਚ ਮਾਰ ਵੱਜਦੀ ਹੋਈ ਨਜ਼ਰ ਆਵੇਗੀ। ਤਾਂ ਹਾਲਾਤ ਜਿਹੜੇ ਨੇ ਉਹ ਲਗਾਤਾਰ ਸੁਖਾਵੇਂ ਹੁੰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਕਈ ਏਕੜ ਜ਼ਮੀਨ ਹੈ ਉਹ ਜ਼ਰੂਰ ਦਰਿਆ ਦੇ ਵਿੱਚ ਰੁੜ ਚੁੱਕੀ ਹੋਈ ਹੈ। ਬਾਈ ਜੀ, ਤੁਸੀਂ ਇਸੇ ਪਿੰਡ ਦੇ ਹੀ ਹੋ? ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ? ਹੁਣ ਹਾਲਾਤ ਕੀ ਨੇ ਬਾਈ ਇੱਥੇ ਦੇ? ਜਿਵੇਂ ਅਸੀਂ ਦੇਖ ਰਹੇ ਹਾਂ ਕਾਫੀ ਸੁਖਾਵੇਂ ਹਾਲਾਤ ਇੱਥੇ ਦੇਖਣ ਨੂੰ ਮਿਲ ਰਹੇ ਆ।
ਹਾਲਾਤ ਇੱਦਾਂ ਹੀ ਤੁਹਾਡੇ ਸਾਹਮਣੇ ਆ ਜੋ ਵੀ ਆ, ਪਾਣੀ ਦਾ ਬਹੁਤ ਜ਼ੋਰ ਆ। ਪਾਣੀ ਵੈਸੇ ਘਟਿਆ ਤਾਂ ਹੈਗਾ, ਸਾਰੀ ਜ਼ਮੀਨ ਖੋਰੀ ਜਾ ਰਹੀ ਆ। ਹਾਂਜੀ।
ਜ਼ਮੀਨ ਖੋਰ ਰਹੀ ਹੈ, ਪਰ ਪਰਲੀ ਸਾਈਡ ਤੋਂ ਦੇਖ ਰਹੇ ਸੀ ਖੋਰ ਪੈਣਾ ਬੰਦ ਹੋ ਗਿਆ, ਇੱਧਰ ਹਜੇ ਵੀ ਖੋਰ ਪਿਆ ਹੋਇਆ।
ਹਾਂਜੀ, ਆ ਦੇਖੋ ਜੀ, ਪਾਣੀ ਬੈਕ ਘੁੰਮ ਕੇ ਫੇਰ ਆਈ ਜਾ ਰਿਹਾ, ਨਾਲ ਨਾਲ ਹੀ ਲੋਕਾਂ ਦੀ ਜਿੰਨੀਆਂ ਵੀ ਜ਼ਮੀਨਾਂ ਸਭ ਖਤਮ ਹੋਈ ਜਾ ਰਹੀਆਂ ਨੇ। ਹਾਂਜੀ।
ਪਰ ਹੁਣ ਰਾਹਤ ਵਾਲੀ ਤਾਂ ਹੈ ਗੱਲ ਵੀ ਪਾਣੀ ਦਾ ਡਾਊਨ ਜਿਹੜਾ ਕਾਫੀ ਹੈ, ਘਟ ਗਿਆ।
ਰਾਹਤ ਇੱਦਾਂ ਜੀ, ਪਾਣੀ ਦਾ ਕੁਛ ਨਹੀਂ ਕਹਿ ਸਕਦੇ ਇਹਦਾ ਜੀ। ਪਾਣੀ ਬਾਰੇ ਕੁਛ ਨਹੀਂ ਕਹਿ ਸਕਦੇ ਵੀ ਕੀ ਹੋਣਾ ਕੀ ਨਹੀਂ ਹੋਣਾ। ਬਾਕੀ ਜੋ ਵੀ ਹੈ ਤੁਹਾਡੇ ਸਾਹਮਣੇ, ਮੀਡੀਆ ਵੀ ਬਹੁਤ ਆਈ ਆ, ਇੰਟਰਵਿਊ ਲੈ ਕੇ ਗਏ ਹੋਏ ਆ। ਹਾਂਜੀ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਰਾਹਤ ਵਾਲੀ ਗੱਲ ਤਾਂ ਹੈ, ਪਰ ਕਿਤੇ ਨਾ ਕਿਤੇ ਹਲੇ ਵੀ ਜਿਹੜੀ ਲੋਕਾਂ ਦੇ ਵਿੱਚ ਚਿੰਤਾਵਾਂ ਨੇ ਉਹ ਜ਼ਰੂਰ ਬਣੀਆਂ ਹੋਈਆਂ ਕਿ ਕਿਸੇ ਵੇਲੇ ਵੀ ਹਾਲਾਤ ਜਿਹੜੇ ਨੇ ਉਹ ਫਿਰ ਦੁਬਾਰਾ ਤੋਂ ਉਹੋ ਜਿਹੇ ਬਣ ਸਕਦੇ ਨੇ। ਤਾਂ ਜਿੱਦਾਂ ਹੀ ਭਾਖੜਾ ਦਾ ਲੈਵਲ ਘਟਿਆ ਹੋਇਆ, ਤਾਂ ਹੁਣ ਜੇਕਰ ਭਾਖੜਾ ਦਾ ਲੈਵਲ ਹੈ ਜਿਹੜਾ ਬਿਲਕੁਲ ਇਸ ਵੇਲੇ ਡਾਊਨ ਨਜ਼ਰ ਆ ਰਿਹਾ, ਜਿਹਦੇ ਕਰਕੇ ਹੁਣ ਪਾਣੀ ਹੈ ਜਿਹੜਾ ਕਿ ਉਹ ਵੀ ਪਿੱਛੋਂ ਬਹੁਤ ਘੱਟ ਹੈ ਜਿਹੜਾ ਕਿ ਛੱਡਿਆ ਜਾ ਰਿਹਾ। ਤਾਂ ਸਸਰਾਲੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਇਸ ਵੇਲੇ ਕੀ ਸਸਰਾਲੀ ਦੇ ਹਾਲਾਤ ਨੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਸਸਰਾਲੀ।